ਗਾਵੈ ਕੋ ਤਾਣ, ਤਾਣ ਤੇ ਵਿਸਰਾਮ ਹੈ। ਹੋਵੈ ਕਿਸੈ ਤਾਣ। ਹੋਵੈ ਜੋ ਸ਼ਬਦ ਹੈ, ਇਸ ਦੇ ਵਵੇ ਦੀਆਂ ਦੁਲਾਵਾਂ ਵੈ, ਵਵੇ ਦਲਾਈਆਂ ਵੈ ਆਵਾਜ਼ ਕੱਢਣੀ ਹੈ ਅਤੇ ਇਸੇ ਹੀ ਤਰ੍ਹਾਂ ਗਾਵੈ ਜੋ ਸ਼ਬਦ ਹੈ ਉਸ ਵਿੱਚ ਵੀ ਵਵੇ ਦੀਆਂ ਦੁਲਾਵਾਂ ਦੀ ਆਵਾਜ਼ ਕੱਢਣੀ ਹੈ, ਵਵੇ ਦਲਾਈਆਂ ਵੈ। ਗਾਵੈ ਕੋ ਤਾਣ, ਤਾਣ ਤੇ ਵਿਸਰਾਮ, ਹੋਵੈ ਕਿਸੈ ਤਾਣ। ਕੋਈ ਅਕਾਲ ਪੁਰਖ ਪਰਮੇਸ਼ਰ ਦੇ ਤਾਣ, ਜ਼ੋਰ ਦੇ ਬਾਰੇ, ਤਾਕਤ ਦੇ ਬਾਰੇ ਗਾਵੰਦਾ ਹੈ, ਭਾਵ ਉਚਾਰਨ ਕਰਦਾ ਹੈ, ਸਿਫਤ ਸਲਾਹ ਕਰਦਾ ਹੈ। ਹੋਵੈ ਕਿਸੈ ਤਾਣ, ਜਦੋਂ ਕਿਸੇ ਨੂੰ ਅਕਾਲ ਪੁਰਖ ਦੇ ਤਾਣ, ਜ਼ੋਰ ਦੇ ਬਾਰੇ, ਤਾਕਤ ਦੇ ਬਾਰੇ ਗਿਆਨ ਹੋ ਜਾਂਦਾ ਹੈ, ਅਨੁਭਵ ਹੋ ਜਾਂਦਾ ਹੈ, ਕੋਈ ਚਮਤਕਾਰ ਜਾਂ ਕੋਈ ਕ੍ਰਿਸ਼ਮਾ ਵਾਪਰ ਜਾਂਦਾ ਹੈ। ਗਾਵੈ ਕੋ ਦਾਤ, ਦਾਤ ਤੇ ਵਿਸਰਾਮ ਹੈ। ਗਾਵੈ ਸ਼ਬਦ ਨੂੰ ਗਾਵੇ ਨਹੀਂ ਬੋਲਣਾ, ਵਵੇ ਦੀ ਇੱਕ ਲਾਂ ਨਹੀਂ ਲਾਉਣੀ, ਦੁਲਾਵਾਂ ਲਾਈਆਂ ਨੇ ਗੁਰੂ ਨਾਨਕ ਸਾਹਿਬ ਜੀ ਨੇ, ਇਸ ਲਈ ਗਾਵੈ ਬੋਲਣਾ ਹੈ ਸਾਰੀਆਂ ਪੰਕਤੀਆਂ ਵਿੱਚ। ਜਾਣੈ ਨੀਸਾਣ, ਕੋਈ ਉਸ ਅਕਾਲ ਪੁਰਖ ਪਰਮੇਸ਼ਰ ਦੀਆਂ ਦਾਤਾਂ ਦੇ ਬਾਰੇ ਗੁਣ ਗਾਉਂਦਾ ਹੈ ਕਿ ਉਹ ਅਕਾਲ ਪੁਰਖ ਪਰਮੇਸ਼ਰ ਦਾਤਾਂ ਵੰਡਣ ਵਾਲਾ ਦਾਤਾਰ ਹੈ। ਕੌਣ ਗਾਉਂਦਾ ਹੈ? ਜਾਣੈ ਨੀਸਾਣ, ਜਿਹੜਾ ਇਸ ਨਿਸ਼ਾਨੀ ਨੂੰ ਦੇਖ ਲੈਂਦਾ ਹੈ ਕਿ ਵਾਕਿਆ ਹੀ ਉਹ ਅਕਾਲ ਪੁਰਖ ਬਖਸ਼ਿਸ਼ਾਂ ਵੰਡਦਾ ਹੈ। ਅਤੇ ਨਿਸ਼ਾਨ ਦਾ ਅਰਥ ਹੈ ਪ੍ਰਤੱਖ, ਸਪਸ਼ਟ, ਜਿਹੜਾ ਸਪਸ਼ਟ ਪ੍ਰਤੱਖ ਰੂਪ ਵਿੱਚ ਦੇਖ ਲੈਂਦਾ ਹੈ ਕਿ ਉਹ ਅਕਾਲ ਪੁਰਖ ਦਾਤਾਂ ਵੰਡਣ ਵਾਲਾ ਦਾਤਾਰ ਹੈ। ਗਾਵੈ ਕੋ, ਇੱਥੇ ਕੋ ਨੂੰ ਵਿਸਰਾਮ ਹੈ ਅਤੇ ਅੱਗੇ ਹੁਣ ਜਿੰਨੀਆਂ ਵੀ ਪੰਕਤੀਆਂ ਗਾਵੈ ਵਾਲੀਆਂ ਆਉਣਗੀਆਂ ਉਹਨਾਂ ਦਾ ਵਿਸਰਾਮ ਕੋ ਤੇ ਲੱਗਣਾ ਹੈ। ਗਾਵੈ ਕੋ, ਕੋਈ ਗਾਉਂਦਾ ਹੈ ਅਕਾਲ ਪੁਰਖ ਬਾਰੇ ਗੁਣ ਵਡਿਆਈਆਂ ਚਾਰ, ਅਕਾਲ ਪੁਰਖ ਦੇ ਗੁਣਾਂ ਬਾਰੇ, ਉਸ ਦੀਆਂ ਸੁੰਦਰ ਵਡਿਆਈਆਂ ਬਾਰੇ ਗਾਉਂਦਾ ਹੈ। ਅਤੇ ਚਾਰੇ ਵੇਦ ਵੀ, ਸਾਮ, ਰਿਗ, ਜੁਜਰ ਤੇ ਅਥਰਬਣ ਵੀ ਅਕਾਲ ਪੁਰਖ ਦੀਆਂ ਵਡਿਆਈਆਂ ਤੇ ਗੁਣਾਂ ਬਾਰੇ ਗਾਉਂਦੇ ਹਨ। ਗਾਵੈ ਕੋ, ਕੋਈ ਅਕਾਲ ਪੁਰਖ ਪਰਮੇਸ਼ਰ ਦੇ ਇਹਨਾਂ ਗੁਣਾਂ ਨੂੰ ਗਾਉਂਦਾ ਹੈ, ਵਿਦਿਆ ਵਿਖਮ ਵਿਚਾਰ, ਉਹ ਅਕਾਲ ਪੁਰਖ ਪਰਮੇਸ਼ਰ ਦੀ ਜਿਹੜੀ ਵਿਖਮ, ਔਖੀ, ਡੂੰਘੀ ਅਧਿਆਤਮਕ ਵਿਚਾਰ ਹੈ, ਉਹਨੂੰ ਵਿੱਦਿਆ ਪੜ੍ਹ ਕੇ, ਵਿੱਦਿਆ ਦੇ ਆਸਰੇ ਉਸ ਅਕਾਲ ਪੁਰਖ ਦੀਆਂ ਗਹਿਰਾਈਆਂ, ਡੂੰਘਿਆਈਆਂ, ਡੂੰਘੀਆਂ ਵਿਚਾਰਾਂ ਦੇ ਬਾਰੇ ਗਾਉਂਦਾ ਹੈ। ਗਾਵੈ ਕੋ, ਕੋਈ ਉਸ ਅਕਾਲ ਪੁਰਖ ਦੇ ਬਾਰੇ ਇਹ ਗਾਉਂਦਾ ਹੈ, ਸਾਜ ਕਰੇ, ਪਹਿਲਾਂ ਉਹ ਸਾਜਣਾ ਕਰਦਾ ਹੈ ਪਰਮੇਸ਼ਰ ਸਰੀਰਾਂ ਦੀ, ਇਸੇ ਤਰ੍ਹਾਂ ਧਰਤੀ, ਸੂਰਜ, ਚੰਦ, ਤਾਰੇ ਅਤੇ ਖੰਡਾਂ ਬ੍ਰਹਿਮੰਡਾਂ ਦੀ। ਤਨ ਖੇਹ, ਅਤੇ ਫਿਰ ਇਹਨਾਂ ਸਰੀਰਾਂ ਨੂੰ ਖੇਹ ਵੀ ਕਰ ਦਿੰਦਾ ਹੈ, ਸਵਾਹ ਵਿੱਚ ਵੀ ਮਿਲਾ ਦਿੰਦਾ ਹੈ। ਗਾਵੈ ਕੋ, ਕੋਈ ਉਸ ਅਕਾਲ ਪੁਰਖ ਪਰਮੇਸ਼ਰ ਦੇ ਇਸ ਗੁਣ ਨੂੰ ਗਾਉਂਦਾ ਹੈ ਕਿ ਉਹ ਪਰਮਾਤਮਾ ਜੀ ਲੈ ਫਿਰ ਦੇਹ। ਜੀ ਜੋ ਪਾਠ ਹੈ, ਇਸ ਜੱਜੇ ਦੀ ਬਿਹਾਰੀ ਨੂੰ ਲੰਬਾ ਕਰਕੇ ਜਦ ਬੋਲਾਂਗੇ, ਇਹਦੇ ਵਿੱਚ ਐੜੇ ਦੀ ਆਵਾਜ਼ ਆ ਜਾਏਗੀ। ਇਸ ਤਰ੍ਹਾਂ ਜੀ ਲੈ ਫਿਰ ਦੇਹ, ਦੱਦੇ ਦੀ ਲਾਂ ਤੋਂ ਬਾਅਦ ਹਾਹੇ ਦੀ ਆਵਾਜ਼ ਆਉਣੀ ਚਾਹੀਦੀ ਹੈ। ਇਸ ਲਈ ਉਹ ਅਕਾਲ ਪੁਰਖ ਪਰਮੇਸ਼ਰ ਦੇ ਗੁਣਾਂ ਦੇ ਬਾਰੇ ਕੋਈ ਇਹ ਗਾਉਂਦਾ ਹੈ ਕਿ ਉਹ ਸਰੀਰਾਂ ਦੇ ਵਿੱਚੋਂ ਜੀ ਜੋ ਆਤਮਾ ਹੈ ਉਹਨੂੰ ਖਿੱਚ ਲੈਂਦਾ ਹੈ, ਜੇ ਉਹਦੀ ਮੌਜ ਹੋਵੇ ਫਿਰ ਦੇਹ, ਤੇ ਦੁਬਾਰਾ ਵੀ ਉਹ ਇਹਨਾਂ ਸਰੀਰਾਂ ਦੇ ਵਿੱਚ ਜੀ ਨੂੰ, ਆਤਮਾ ਨੂੰ ਪਾ ਦਿੰਦਾ ਹੈ, ਮੁਰਦਿਆਂ ਨੂੰ ਵੀ ਜਿਵਾਲ ਦਿੰਦਾ ਹੈ। ਦੂਸਰਾ ਅਰਥ ਹੈ ਕਿ ਸੂਖਮ ਜਿਹਾ ਜੀ ਇਹ ਲੈ ਫਿਰ ਦੇਹ, ਦੇਹੀ ਨੂੰ ਲੈ ਕੇ ਤੁਰਿਆ ਫਿਰਦਾ ਹੈ ਤਦ ਤੱਕ ਜਦ ਤੱਕ ਉਸ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ। ਗਾਵੈ ਕੋ, ਕੋਈ ਉਸ ਅਕਾਲ ਪੁਰਖ ਦੇ ਬਾਰੇ ਇਹ ਗਾਉਂਦਾ ਹੈ, ਜਾਪੈ ਦਿਸੈ ਦੂਰ। ਜਾਪੈ, ਪੱਪੇ ਦੀਆਂ ਦੁਲਾਵਾਂ ਦੀ ਆਵਾਜ਼ ਕੱਢਣੀ ਹੈ, ਪੱਪੇ ਦਲਾਈਆਂ ਪੈ, ਜਾਪੇ ਨਹੀਂ ਬੋਲਣਾ, ਪੱਪੇ ਲਾਵਾਂ ਪੇ ਨਹੀਂ ਬੋਲਣਾ। ਦਿਸੈ, ਸੱਸੇ ਦੀਆਂ ਦੁਲਾਈਆਂ ਦੀ ਆਵਾਜ਼ ਕੱਢਣੀ ਹੈ, ਸੱਸਾ ਦਲਾਈਆਂ ਸੈ, ਸੱਸੇ ਲਾਵਾਂ ਸੇ, ਦਿਸੇ ਨਹੀਂ ਬੋਲਣਾ, ਦਿਸੈ ਬੋਲਣਾ ਹੈ। ਕੋਈ ਉਸ ਅਕਾਲ ਪੁਰਖ ਦੇ ਬਾਰੇ ਇਹ ਗਾਉਂਦਾ ਹੈ ਕਿ ਉਹ ਅਕਾਲ ਪੁਰਖ ਪਰਮੇਸ਼ਰ ਜਾਪ ਰਿਹਾ ਹੈ, ਸਮਝ ਆ ਰਿਹਾ ਹੈ, ਅਨੁਭਵ ਹੋ ਰਿਹਾ ਹੈ, ਔਰ ਦਿਸੈ ਦੂਰ, ਉਹ ਅਜੇ ਦੂਰ ਹੈ, ਉਹਦੇ ਤੱਕ ਉਹਦੀ ਪ੍ਰਾਪਤੀ ਕਰਨ ਦੇ ਵਾਸਤੇ ਸਾਨੂੰ ਬੜਾ ਹੀ ਅਧਿਆਤਮਕ ਸਫ਼ਰ ਅਜੇ ਤੈਅ ਕਰਨ ਦੀ ਲੋੜ ਹੈ। ਗਾਵੈ ਕੋ, ਕੋਈ ਉਸ ਅਕਾਲ ਪੁਰਖ ਪਰਮੇਸ਼ਰ ਦੇ ਬਾਰੇ ਇਹ ਗਾਉਂਦਾ ਹੈ, ਵੇਖੈ ਹਾਦਰਾ ਹਦੂਰ। ਕੋਈ ਇਸ ਵਿਸ਼ਵਾਸ ਅਤੇ ਨਿਸ਼ਚੇ ਭਰੋਸੇ ਦੇ ਨਾਲ ਉਸ ਅਕਾਲ ਪੁਰਖ ਦੇ ਗੁਣ ਗਾਉਂਦਾ ਹੈ ਕਿ ਉਹ ਤਾਂ ਹਾਜ਼ਰ ਹਜ਼ੂਰ ਹੈ, ਉਹ ਤਾਂ ਹਰ ਜਗ੍ਹਾ ਤੇ ਉਹ ਰਮਿਆ ਹੋਇਆ ਸਭ ਸਰਬ ਵਿਆਪਕ ਪਰਮਾਤਮਾ ਹੈ। ਕੋਈ ਉਸ ਅਕਾਲ ਪੁਰਖ ਦੇ ਬਾਰੇ ਇਸ ਤਰ੍ਹਾਂ ਗਾਉਂਦਾ। ਕੋਈ ਕਹਿੰਦਾ ਕਿ ਉਹ ਦੂਰ ਹੈ, ਉਹਦੀ ਪ੍ਰਾਪਤੀ ਅਜੇ ਬੜੀ ਦੂਰ ਹੈ। ਕੋਈ ਕਹਿੰਦਾ ਹੈ ਕਿ ਉਹ ਤਾਂ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਕਥਨਾ ਕਥੀ ਨਾ ਆਵੈ ਤੋਟ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਬਾਰੇ ਕਥਨ ਕਰਨ ਵਾਲਿਆਂ ਦੀ ਕਥਨੀ ਇਤਨੀ ਕਥਨੀ ਹੋ ਚੁੱਕੀ ਹੈ ਕਿ ਨਾ ਆਵੈ ਤੋਟ। ਕੋਈ ਕਥਨ ਕਰਨ ਵਾਲਿਆਂ ਦੀ ਇਸ ਧਰਤੀ ਤੇ ਬ੍ਰਹਿਮੰਡ ਖੰਡ ਵਿੱਚ ਕੋਈ ਤੋਟ ਨਹੀਂ ਹੈ। ਇਤਨੇ ਜਣੇ ਉਸ ਅਕਾਲ ਪੁਰਖ ਦੇ ਬਾਰੇ ਵਖਿਆਨ ਕਰ ਰਹੇ ਨੇ, ਕਥਨ ਕਰ ਰਹੇ ਨੇ, ਜ਼ਿਕਰ ਕਰ ਰਹੇ ਨੇ। ਕਥ ਕਥ ਕਥੀ, ਕਥਨ ਕਰ ਕਰਕੇ ਉਸ ਅਕਾਲ ਪੁਰਖ ਨੂੰ ਕਥਨ ਕੀਤਾ ਹੈ। ਕਥਨ ਕਰਨ ਵਾਲਿਆਂ ਨੇ ਕਿੰਨਿਆਂ ਕੁ ਨੇ? ਕੋਟੀ ਕੋਟ ਕੋਟ, ਕਰੋੜਾਂ ਹੀ ਪੁਰਖਾਂ ਨੇ, ਕਰੋੜਾਂ ਹੀ ਜੀਵਾਂ ਨੇ, ਕਰੋੜਾਂ ਹੀ ਵਾਰ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਕਥਨ ਕੀਤਾ ਹੈ। ਦੇਦਾ ਦੇ ਲੈਦੇ ਥੱਕ ਪਾਹੇ। ਸੰਪਰਦਾਇਕ ਟਕਸਾਲੀ ਪਾਠ ਦੇ ਮੁਤਾਬਕ ਬਿੰਦੀਆਂ ਬਹੁਤ ਘੱਟ ਲਗਾਈ ਦੀਆਂ ਨੇ। ਕਈ ਜਗ੍ਹਾ ਤੇ ਬਿੰਦੀਆਂ ਲਗਾਉਣ ਨਾਲ ਅਰਥ ਦਾ ਅਨਰਥ ਹੋ ਜਾਂਦਾ ਹੈ, ਪਰ ਕਈ ਜਗ੍ਹਾ ਤੇ ਅਰਥ ਦਾ ਅਨਰਥ ਤਾਂ ਨਹੀਂ ਹੁੰਦਾ, ਪਰ ਬਿੰਦੀਆਂ ਲਾਉਣ ਦੀ ਗਿਣਤੀ ਬਹੁਤ ਵੱਧਦੀ ਜਾਂਦੀ ਹੈ। ਇਸ ਲਈ ਜਿਹੜੇ ਉਸਤਾਦ ਨੇ ਵਿਦਿਆਰਥੀਆਂ ਨੂੰ ਹੁਕਮ ਕਰਦੇ ਨੇ ਕਿ ਸੰਕੋਚ ਕਰੋ ਔਰ ਬਿੰਦੀਆਂ ਘੱਟ ਲਗਾਓ। ਇਸ ਲਈ ਇਹ ਪਾਠ ਇਉਂ ਚੱਲਦਾ ਹੈ, ਦੇਦਾ ਦੇ, ਅਕਾਲ ਪੁਰਖ ਤਾਂ ਦਾਤਾਂ ਦੇਈ ਜਾ ਰਿਹਾ ਹੈ, ਲੈਦੇ ਥੱਕ ਪਾਹੇ, ਲੈਣ ਵਾਲੇ ਹੀ ਦਾਤਾਂ ਲੈ ਕੇ, ਖਾ ਕੇ, ਵਰਤ ਕੇ, ਭੋਗ ਕੇ ਥੱਕ ਗਏ ਨੇ ਤੇ ਰੱਬ ਨੂੰ ਯਾਦ ਕਰਨੋਂ ਹਟ ਗਏ ਨੇ, ਰੱਬ ਦਾ ਸ਼ੁਕਰਾਨਾ ਕਰਨੋਂ ਹਟ ਗਏ ਨੇ। ਜੁਗਾ ਜੁਗੰਤਰ ਖਾਹੀ ਖਾਹੇ, ਜੁਗਾਂ ਤੋਂ ਅਤੇ ਜੁਗਾਂ ਤੋਂ ਵੀ ਪਹਿਲਾਂ ਲੈ ਲੈ ਕੇ ਉਸ ਅਕਾਲ ਪੁਰਖ ਤੋਂ ਹਰੇਕ ਜਨਮ ਵਿੱਚ, ਹਰੇਕ ਸਰੀਰ ਵਿੱਚ ਖਾਹੀ ਖਾਹੇ, ਖਾਂਦੇ ਹੀ ਰਹੇ ਨੇ, ਖਾਈ ਹੀ ਗਏ ਨੇ। ਉਹ ਅਕਾਲ ਪੁਰਖ ਦਾਤਾਂ ਦੇ ਹੀ ਗਿਆ ਹੈ। ਹੁਕਮੀ ਹੁਕਮ ਚਲਾਏ ਰਾਹੋ, ਉਹ ਅਕਾਲ ਪੁਰਖ ਜੋ ਹੁਕਮੀ ਹੈ, ਹੁਕਮ ਕਰਨ ਵਾਲਾ ਹੈ, ਹੁਕਮ ਕਰਨ ਦੀ ਜਿਹੜਾ ਹੈ ਉਹ ਸਮਰੱਥਾ ਰੱਖਣ ਵਾਲਾ, ਹੁਕਮ ਆਪਣੇ ਹੁਕਮ ਦੇ ਨਾਲ ਚਲਾਏ ਰਾਹੋ, ਉਹਨੇ ਇਹ ਸਾਰੇ ਜ਼ਿੰਦਗੀ ਦੇ ਰਾਹ ਚਲਾਏ ਨੇ, ਸੰਸਾਰ ਦੇ ਰਾਹ ਚਲਾਏ ਨੇ, ਧਰਤੀ, ਸੂਰਜ, ਚੰਦਰਮਾ, ਸਿਤਾਰਿਆਂ, ਗਲੈਕਸੀਆਂ ਦੇ ਬਾਰੇ ਰਾਹ ਚਲਾਏ ਨੇ ਆਪਣੇ ਹੁਕਮ ਦੇ ਵਿੱਚ। ਨਾਨਕ ਇੱਥੇ ਛੋਟਾ ਵਿਸਰਾਮ ਯਮਕੀ ਹੈ। ਵਿਗਸੈ ਵੇਪਰਵਾਹੋ, ਉਹ ਵਿਗਸੈ ਪ੍ਰਸੰਨ ਰਹਿੰਦਾ ਹੈ ਤੇ ਬੇਪਰਵਾਹ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ।
ਸ਼ੁੱਧ ਪਾਠ ਪੜ੍ਹਨ ਸਮਝਣ ਦਾ ਅਭਿਆਸ ਕਰੀਏ ਤਾਂ ਕਿ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।